ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਜੁੜੇ ਹੋਏ ਏਕਤਾ ਮਿਸ਼ਨ ਦੇ ਨਾਲ, ਜਿਹੜਾ ਜਾਤਾਂ ਪਾਤਾਂ ਤੇ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਸੇਵਾ ਦੇ ਵਿੱਚ ਆਪਾਂ ਸਾਰੀ ਸੰਗਤ ਰਲ ਮਿਲ ਕੇ ਲੱਗੇ ਹੋਏ ਆ। ਮੋਗਾ, ਜਗਰਾਉਂ ਤੇ ਲੁਧਿਆਣਾ ਦੇ ਤਕਰੀਬਨ 40-50 ਹਸਪਤਾਲ, 4000 ਇਨਸਾਨਾਂ ਦੇ ਵਿੱਚ ਗੁਰੂ ਕੇ ਲੰਗਰ ਨੇ ਵਰਤਣਾ ਹੁੰਦਾ। ਪਿੱਛੇ ਤੁਸੀਂ ਵੀਡੀਓ 3-4 ਦਿਨ ਪਹਿਲਾਂ ਆਪਾਂ ਲਾਈਵ ਮਿਤੀ 18 ਤਰੀਕ ਨੂੰ ਕੀਤੀ ਸੀ ਭਾਈ ਜੱਸਾ ਸਿੰਘ ਜੀ ਨੇ ਇਸੇ ਸਥਾਨ ਤੋਂ, ਕਿਉਂਕਿ ਇੱਥੋਂ 18 ਅਤੇ 22 ਤਰੀਕ ਇਹ ਇਕੱਲਾ ਇਹੀ ਸਥਾਨ ਆ ਜਿੱਥੋਂ 2 ਦਿਨਾਂ ਦੀ ਆਪਣੀ ਮਹੀਨੇ ਦੇ ਵਿੱਚ ਸੇਵਾ ਜਾਂਦੀ ਆ। ਦੋ ਤਰੀਕਾਂ ਹੁੰਦੀਆਂ, 18 ਅਤੇ 22। ਤੇ ਉਹ ਮੁੱਖ ਸੇਵਾਦਾਰ ਸਾਡੇ ਵਿੱਚ ਬਾਬਾ ਜੀਤ ਸਿੰਘ ਜੀ ਹਾਜ਼ਰ ਆ, ਸਮੂਹ ਸੰਗਤਾਂ ਹਾਜ਼ਰ ਆ। ਆਪਾਂ ਗੁਰੂ ਘਰ ਦੇ ਮੂਹਰੇ ਖੜ੍ਹ ਕੇ ਵੀਡੀਓ ਬਣਾ ਰਹੇ ਆ ਤੇ ਆਪਾਂ ਹੁਣ ਬਾਬਾ ਜੀ ਤੋਂ ਸਾਰੀ ਜਾਣਕਾਰੀ ਲਵਾਂਗੇ ਕਿਸ ਤਰ੍ਹਾਂ ਇਹ ਸੇਵਾ ਦੇ ਨਾਲ ਇਹ ਜੁੜ ਕੇ ਸਮੂਹ ਸੰਗਤਾਂ ਲਈ ਸੇਵਾ ਕਰਦੇ ਆ ਜੀ। ਆਪਾਂ ਜ਼ਰੂਰ ਵਿਚਾਰ ਸਰਵਣ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬਹੁਤਾ ਦੱਸਣ ਦੀ ਲੋੜ ਨਹੀਂ, ਆਪ ਜੀ ਸਾਰੇ ਜਾਣੀ ਜਾਣੋ, ਪਰ ਕਈ ਵਾਰ ਕੋਈ ਨਵੇਂ ਪ੍ਰੇਮੀ ਹੁੰਦੇ ਆ, ਉਹਨਾਂ ਦੀ ਜਾਣਕਾਰੀ ਹਿੱਤ ਆਹ ਬਚਨ ਸਾਂਝੇ ਕਰਦੇ ਆ ਵੀ ਜਿਹੜਾ ਇਹ ਸਥਾਨ Gurduwara Malo Shahid, ਇਹ ਦਾਸ ਤੋਂ ਪਹਿਲਾਂ ਤੋਂ ਹੀ ਨਾਂ ਚੱਲਦਾ ਆ ਰਿਹਾ ਹੈ। ਬਾਕੀ ਇੱਥੇ ਝਿੜੀ ਹੈ, ਜੰਗਲ ਹੈ, 6-7 ਕਿੱਲੇ, ਉਹਦੇ ਵਿੱਚ ਵੱਡੇ ਵੱਡੇ ਮੱਲ੍ਹੇ ਆ ਬੇਰੀਆਂ ਦੇ, ਝੁੰਬ ਕਹਿ ਲਓ, ਬਹੁਤ ਵੱਡੇ ਵੱਡੇ ਚਾਰ ਮੱਲ੍ਹੇ ਆ ਵੱਡੇ ਆ। ਤਾਂ ਕਰਕੇ ਇਸ ਸਥਾਨ ਦਾ ਨਾਂ ਮੱਲੋ ਸ਼ਹੀਦ ਜ਼ਿਆਦਾ ਮਸ਼ਹੂਰ ਹੈ। ਪਰ ਜਿਹੜਾ ਇਸ ਮੱਲੋ ਸ਼ਹੀਦ ਦਾ ਇਤਿਹਾਸ ਹੈ, ਉਹ ਮੈਂ ਹਰ ਇੱਕ ਵੀ ਤਾਂ ਬੇਨਤੀ ਕਰਦਾ ਕਿ ਵੀ ਨਵੇਂ ਬੰਦੇ ਇਹ ਵੀਡੀਓ ਦੇਖਦੇ ਆ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਬਾਬਾ ਦੀਪ ਸਿੰਘ ਵਾਂਗ ਇੱਕ ਹੋਰ ਵੀ ਸਿਰਲੱਥ ਯੋਧੇ ਭਾਵੇਂ ਹੋਰ ਵੀ ਬੜੇ ਹੋਏ ਨੇ, ਪਰ ਜਿਨ੍ਹਾਂ ਦਾ ਆਪਾਂ ਨੂੰ ਇਤਿਹਾਸ ਵਿੱਚ ਪਤਾ ਨਹੀਂ ਲੱਗਦਾ। ਇਹ ਵੀ ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਜੋ ਵੱਡੇ ਘੱਲੂਘਾਰੇ ਦੇ ਮਹਾਨ ਸ਼ਹੀਦ ਹੋਏ ਨੇ, ਜੋ ਕੁੱਪ ਰਹੀੜੇ ਦੀ ਧਰਤੀ ਤੋਂ 5 ਫਰਵਰੀ 1762 ਈਸਵੀ ਦਾ ਜੋ ਵੱਡਾ ਘੱਲੂਘਾਰਾ ਆਪਣਾ ਹੋਇਆ, ਉੱਥੋਂ ਅਹਿਮਦ ਸ਼ਾਹ ਅਬਦਾਲੀ ਨੇ 2-2.5 ਲੱਖ ਫੌਜ ਲੈ ਕੇ ਸਿੰਘਾਂ ਤੇ ਹਮਲਾ ਕੀਤਾ। 70-75 ਹਜ਼ਾਰ ਸਿੰਘਾਂ ਦੀ ਗਿਣਤੀ ਸੀ। ਉੱਥੋਂ ਜੰਗ ਆਪਣੇ ਲੜਦੇ ਲੜਦੇ ਕੁਤਬਾ, ਬਾਹਮਣੀਆਂ, ਮੂਮਾ, ਗਹਿਣਾ, ਗਹਿਣਾ ਤੋਂ ਨਾਲ ਹੀ ਪਿੰਡ ਹਠੂਰ ਹੈ, ਉੱਥੇ ਢਾਬ ਸੀ, ਉੱਥੇ ਸਿੰਘਾਂ ਨੇ ਕਬਜ਼ਾ ਕਰਿਆ। ਉੱਥੇ ਵੀ ਬੇਅੰਤ ਘਮਸਾਨ ਦਾ ਯੁੱਧ ਹੋਇਆ। ਉੱਥੇ ਜਿਹੜੇ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, Gurduwara Malo Shahid, ਇੱਥੇ ਬਾਬਾ ਬਖਸ਼ੀਸ਼ ਸਿੰਘ ਜੀ, ਉਹਨਾਂ ਦਾ ਲੜਦੇ ਲੜਦਿਆਂ ਦਾ ਜਿਹੜਾ ਸੀਸ ਸੀ ਧੜ ਨਾਲੋਂ ਵੱਖਰਾ ਹੋ ਗਿਆ। ਸਿਰ ਦਾ ਸੰਸਕਾਰ ਹਠੂਰ ਕੀਤਾ। ਕਈ ਵਾਰ ਮੈਂ ਪਿਛਲੀ ਵੀਡੀਓ 'ਚ ਭੁਲੇਖੇ ਨਾਲ ਧੜ ਦਾ ਕਹਿ ਦਿੱਤਾ, ਮਾਫੀ ਮੰਗਦੇ ਹਾਂ। ਸ਼ੀਸ਼ ਦਾ ਜਿਹੜਾ ਸੰਸਕਾਰ ਹੈ, ਉਹ ਪਿੰਡ ਹਠੂਰ ਹੋਇਆ। ਉੱਥੇ ਗੁਰਦੁਆਰਾ ਸਾਹਿਬ ਭੋਗੀਆਣਾ ਸਾਹਿਬ ਹੈ। ਉੱਥੋਂ ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਲੜਦੇ ਬਾਬਾ ਦੀਪ ਸਿੰਘ ਵਾਂਗ ਖੰਡਾ ਵਾਹੁੰਦੇ ਹੋਏ, ਦੁਸ਼ਮਣਾਂ ਦੇ ਆਹੂ ਲਾਹੁੰਦੇ ਲਾਹੁੰਦੇ ਇਸ ਸਥਾਨ ਤੇ ਪਹੁੰਚੇ।
ਉਦੋਂ ਇਹ ਜੰਗਲ ਸੀ ਸਾਰਾ, ਇੱਥੇ ਹੁਣ ਵੀ ਜੰਗਲ ਹੈ। ਤਾਂ ਕਰਕੇ ਬਾਬਾ ਜੀ ਦੀ ਯਾਦਗਾਰ ਅੰਗੀਠਾ ਸਾਹਿਬ ਬਣਿਆ ਹੋਇਆ ਹੈ, ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ। ਉੱਥੋਂ ਫਿਰ ਬਾਬਾ ਅਮਰ ਸਿੰਘ ਜੀ, ਅੱਗੋਂ ਬਾਬਾ ਕੁਲਦੀਪ ਸਿੰਘ ਜੀ, ਉਹਨਾਂ ਤੋਂ ਬਾਅਦ ਇਹ ਦਾਸ ਨੂੰ ਸੇਵਾ ਮਿਲੀ ਹੈ ਗੁਰੂ ਦੀ ਕਿਰਪਾ ਦੁਆਰਾ। ਵੈਸੇ ਤਾਂ Himmatpura Bhagike, ਪਰ ਇਲਾਕੇ ਦੀਆਂ ਸੰਗਤਾਂ ਜੁੜੀਆਂ ਹੋਈਆਂ ਨੇ। 2 ਦਿਨ ਦੀ ਸੇਵਾ ਹੁੰਦੀ ਹੈ। 18 ਤਰੀਕ ਨੂੰ ਪਿੰਡ ਹਿੰਮਤਪੁਰਾ ਅਤੇ 22 ਤਰੀਕ ਨੂੰ ਨਗਰ ਭਾਗੀਕੇ ਜੋੜਿਆ ਆਪਾਂ, ਜਿਹਦੇ ਵਿੱਚੋਂ ਕੁਝ ਸੇਵਾਦਾਰ ਉਹ ਸੇਵਾ ਕਰਦੇ ਆ। ਅੱਜ ਦੇ ਲੰਗਰ ਦੀ ਸੇਵਾ ਸਾਡੇ ਬੜੇ ਹੀ ਪਿਆਰ ਵਾਲੇ ਸਰਦਾਰ ਜੋਗਿੰਦਰ ਸਿੰਘ ਜੀ, ਪਿੰਡ ਭਾਗੀਕੇ, ਪਰ ਰਹਿੰਦੇ ਦਿੱਲੀ ਨੇ। ਉਹਨਾਂ ਦੇ ਸਾਰੇ ਬੱਚਿਆਂ ਬੰਨੀਓ, ਪਰਿਵਾਰ ਬੰਨੀਓ, ਜੋ ਹਰ ਇੱਕ ਮਹੀਨੇ 11,000 ਦੀ ਸੇਵਾ ਉਹ ਕਰਦੇ ਨੇ। ਅਰਦਾਸ ਆ, ਮਹਾਰਾਜ ਕਿਰਪਾ ਕਰਿਓ, ਉਹਨਾਂ ਦੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਦਾ ਕੰਮ ਹੋਰ ਚੜ੍ਹਦੀ ਕਲਾ 'ਚ ਜਾਵੇ, ਤਾਂ ਕਿ ਇਸ ਤਰ੍ਹਾਂ ਸੇਵਾ ਕਰਦੇ ਰਹਿਣ। ਫਿਰ ਆਏ ਤੇ ਸਾਡੇ ਬੜੇ ਪਿਆਰ ਵਾਲੇ ਭਾਈ ਅਜਮੇਰ ਸਿੰਘ ਜੀ ਧਾਲੀਵਾਲ, ਸਵਰਗਵਾਸੀ ਸਰਦਾਰ ਬੂਟਾ ਸਿੰਘ ਜੀ ਧਾਲੀਵਾਲ, ਉਹਨਾਂ ਦੇ ਪਰਿਵਾਰ ਬੰਨੀਓ ਵੱਡੀਆਂ ਸੇਵਾਵਾਂ ਨੇ। ਐਤਕੀਂ ਵੀ ਉਹਨਾਂ ਨੇ ਬੇਅੰਤ ਸੇਵਾ ਕਰਕੇ ਤਨ ਮਨ ਧਨ ਨਾਲ ਬੜੀ ਸੇਵਾ ਕਰਦੇ ਆ, ਮਾਇਆ ਕਰਕੇ ਸੇਵਾ ਕਰੀ ਹੈ। ਸਰਦਾਰ ਬਿੱਟੂ ਸਿੰਘ ਹੋਣੀ ਪਿੰਡ ਭਾਗੀਕੇ, ਉਹਨਾਂ ਬੰਨੀਓ ਵੀ ਸੇਵਾ ਹੁੰਦੀ ਹੈ, ਗੁਪਤ ਦਾਨ ਸੇਵਾ ਹੁੰਦੀ ਹੈ। ਚਲੋ ਸੰਗਤਾਂ ਦੇ ਸਹਿਯੋਗ ਨਾਲ ਸਤਿਗੁਰਾਂ ਦੀ ਕਿਰਪਾ ਦੁਆਰਾ ਆਪਾਂ ਪ੍ਰੇਰਦੇ ਹਾਂ, ਮੀਡੀਆ ਦੇ ਜ਼ਰੀਏ ਹੋਰ ਸੰਗਤ ਜੁੜਦੀ ਹੈ, ਤਾਂ ਕਰਕੇ ਉਹ ਸੇਵਾ ਕਰਦੇ ਆ। ਕੋਈ ਬਹੁਤ ਵੱਡਾ ਖਰਚਾ ਹੁੰਦਾ, ਆਪ ਜੀ ਜਾਣਦੇ ਹੋ। ਇੱਥੇ ਵੀ ਸਾਰਾ ਦਿਨ ਲੰਗਰ ਚੱਲਦਾ, ਜਦੋਂ ਮਰਜ਼ੀ ਤੁਸੀਂ ਆ ਕੇ ਦੇਖ ਲਓ, ਸਾਰਾ ਦਿਨ ਸੰਗਤ ਆਈ ਜਾਂਦੀ ਹੈ। Gurduwara Malo Shahid ਹੁਣ ਬਹੁਤ ਮਸ਼ਹੂਰ ਹੁੰਦਾ ਜਾ ਰਿਹਾ। ਬਾਕੀ ਏਕਤਾ ਮਿਸ਼ਨ ਵਾਲੇ ਭਾਈ ਜੱਸਾ ਸਿੰਘ ਜੀ, ਭਾਈ ਅਰਸ਼ਦੀਪ ਸਿੰਘ ਜੀ, ਇਹ ਵੀ ਬਹੁਤ ਇਤਿਹਾਸ ਬਾਰੇ ਦੱਸਦੇ ਆ। ਇਹਨਾਂ ਨਾਲ ਵੀ ਸੰਗਤਾਂ ਜੁੜੀਆਂ ਹੋਈਆਂ ਨੇ। ਗਾਹਾਂ ਦੀ ਗਾਹਾਂ ਪਤਾ ਲੱਗਦਾ ਵੀ ਇਸ ਸਥਾਨ ਦੇ ਵੀ ਜਿਹੜੇ ਮਹਾਨ ਯੋਧੇ ਸ਼ਹੀਦ ਹੋਏ ਨੇ, ਬਾਬਾ ਬਖਸ਼ੀਸ਼ ਸਿੰਘ ਜੀ, ਬਾਬਾ ਦੀਪ ਸਿੰਘ ਵਾਂਗ ਬਿਨਾਂ ਸੀਸ ਤੋਂ ਲੜੇ ਨੇ। ਹੋਰ ਵੀ ਆਪਣੇ ਸਿੱਖ ਪੰਥ ਵਿੱਚ ਬੜੇ ਯੋਧੇ ਨੇ। ਆਓ, ਸਾਰੇ ਸੇਵਾਦਾਰਾਂ ਦਾ ਧੰਨਵਾਦ। ਬਾਕੀ ਬੀਬੀਆਂ, ਮਾਤਾਵਾਂ, ਭੈਣਾਂ, ਬੱਚੀਆਂ ਦਾ, ਜੋ ਸਵੇਰ ਤੋਂ 8 ਵਜੇ ਆ ਜਾਂਦੀਆਂ ਨੇ, 2 ਵਜੇ ਫਿਰ ਛੱਡ ਕੇ ਆਈਦਾ। ਗਰਮੀ ਬਹੁਤ ਹੈ, ਦੋਨਾਂ ਪਿੰਡਾਂ 'ਚ ਗੱਡੀ ਛੱਡ ਕੇ ਆਉਂਦੇ ਆ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲਾਂਗਰੀ ਸਿੰਘਾਂ ਦਾ, ਸਾਡੇ ਬਜ਼ੁਰਗਾਂ ਦਾ, ਜਿਹੜੇ ਸਾਰਾ ਦਿਨ ਸੇਵਾ ਕਰਦੇ ਆ, ਬਹੁਤ ਬਹੁਤ ਧੰਨਵਾਦ। ਬਾਕੀ ਬੇਨਤੀ ਆ ਭਾਈ, ਹਰ ਇੱਕ ਤਰ੍ਹਾਂ ਹਰ ਇੱਕ ਮਹੀਨੇ ਮੈਂ ਬੇਨਤੀ ਕਰਦਾ ਹੁੰਦਾ ਵੀ ਇਹ ਮਿਸ਼ਨ ਨਾਲ ਜੁੜੋ। ਜਿਹੜਾ ਹੁਣ ਵਿਚਾਰੇ ਹਜ਼ਾਰਾਂ ਲੋਕ ਗੱਡੀ ਨੂੰ ਉਡੀਕ ਕਰਦੇ ਆ, ਵੇਟ ਕਰਦੇ ਆ ਵੀ ਏਕਤਾ ਮਿਸ਼ਨ ਦੀਆਂ ਗੱਡੀਆਂ ਆਉਣਗੀਆਂ। ਤਿੰਨ ਗੱਡੀਆਂ ਨੇ, ਇੱਕ ਉਰੋਂ ਆਉਂਦੀ ਹੈ, ਗਾਂਹ ਤਿੰਨ ਗੱਡੀਆਂ ਨੇ। ਕਿੰਨਾ ਡੀਜ਼ਲ ਖਰਚਾ ਆਉਂਦਾ ਹੈ, ਕਿੰਨਾ ਪ੍ਰਬੰਧ ਹੈ, ਪਰ ਫਿਰ ਵੀ ਗੁਰੂ ਦੀ ਕਿਰਪਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਹੈ, ਸਿੰਘਾਂ ਤੇ ਵੀ ਕਿਰਪਾ ਹੈ, ਹੋਰ ਵੀ ਮਹਾਰਾਜ ਕਿਰਪਾ ਕਰੀ ਰੱਖਦੇ ਨੇ, ਜੋ ਸੇਵਾਵਾਂ ਐਡੀਆਂ ਵੱਡੀਆਂ ਮਹਾਨ ਸੇਵਾਵਾਂ ਨੇ ਇਹ ਲੈਂਦੇ ਨੇ। ਸਤਿਗੁਰੂ ਇਹੀ ਅਰਦਾਸ ਆ, ਮਹਾਰਾਜ ਇਹਨਾਂ ਸਿੰਘਾਂ ਤੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜੋ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਆਪਣਾ ਸਿੱਖ ਕੌਮ ਦਾ ਨਾਂ ਉੱਚਾ ਹੁੰਦਾ ਹੈ।
ਵੀ ਇਹੋ ਜਿਹੇ ਸਿੱਖ ਧਰਮ ਵਿੱਚ ਵੀ ਨੌਜਵਾਨ ਜਿਹੜਾ ਸਾਰਾ ਕੁਝ ਆਪਣਾ ਤਿਆਗ ਕੇ, ਆਪਣੀ ਜਵਾਨੀ, ਆਪਣੇ ਕਾਰੋਬਾਰ, ਆਪਣੇ ਰਿਸ਼ਤੇਦਾਰ ਤਿਆਗ ਕੇ, ਆਪਣਾ ਵੀ ਜੀਅ ਕਰਦਾ ਉੱਥੇ ਜਾਈਏ, ਉੱਥੇ ਜਾਈਏ, ਪਰ ਡਿਊਟੀ ਪੱਕੀ ਹੈ, ਇਹਨੂੰ ਆਉਣਾ ਹੀ ਪੈਂਦਾ। ਸਿਰ ਝੁਕਦਾ, ਧੰਨਵਾਦ। ਬਾਕੀ ਸਾਰੇ ਸੇਵਾਦਾਰਾਂ ਦਾ ਧੰਨਵਾਦ। ਹੋਰ ਵੀ ਮੈਂ ਬੇਨਤੀ ਕਰਦਾ, ਜੋ ਦੇਸਾਂ ਵਿਦੇਸਾਂ ਦੀ ਸੰਗਤਾਂ, ਹਜ਼ਾਰਾਂ ਸੰਗਤਾਂ ਵੀਡੀਓ ਦੇਖਦੀਆਂ ਨੇ, ਹਜ਼ਾਰਾਂ ਵੀ ਆਉਂਦੇ ਨੇ ਜਿਹੜੇ ਦੇਖਦੇ ਹੋ, ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ ਪੈਂਦੀ ਭਾਈ, ਬੜੇ ਨਗਰ ਜੁੜ ਗਏ। ਮੈਂ ਧੰਨਵਾਦ ਕਰਦਾ ਉਹ ਨਗਰਾਂ ਦਾ, ਜਿਹੜੇ ਨਗਰ ਜੁੜ ਰਹੇ ਨੇ, ਇੱਕ ਦਿਨ ਦੀ ਸੇਵਾ ਉਹ ਲੈ ਰਹੇ ਨੇ। ਹੋਰ ਵੀ ਨਗਰਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਆਪਾਂ ਸੇਵਾ ਕਰੋ। ਮਹੀਨੇ ਬਾਅਦ ਇੱਕ ਦਿਨ ਦੀ ਸੇਵਾ ਕੋਈ ਵੱਡੀ ਗੱਲ ਨਹੀਂ ਹੁੰਦੀ, ਗੁਰੂ ਆਪ ਹੀ ਕਿਰਪਾ ਕਰ ਦਿੰਦਾ। ਆਪ ਮੂਹਰੇ ਹੋ ਕੇ ਲੱਗਣਾ ਹੀ ਔਖਾ ਹੁੰਦਾ, ਮੂਹਰੇ ਹੋ ਕੇ ਉੱਦਮ ਕਰੋ, ਸਾਰਾ ਸੇਵਾਦਾਰ, ਰਿਸ਼ਤੇਦਾਰ, ਹੋਰ ਵੀ ਬਾਹਰਲੇ NRI ਵੀਰ ਸੇਵਾ ਕਰ ਦਿੰਦੇ ਆ। ਬਹੁਤ ਬਹੁਤ ਧੰਨਵਾਦ, ਇਹ ਬੇਨਤੀ ਪ੍ਰਵਾਨ ਕਰਿਓ ਭਾਈ, ਤਾਂ ਕਿ ਸੇਵਾਵਾਂ ਇਹ ਚੱਲਦੀਆਂ ਰਹਿਣ, ਆਪਣੇ ਸਿੱਖ ਕੌਮ ਦਾ ਨਾਮ ਉੱਚਾ ਹੋਵੇ। ਬਹੁਤ ਬਹੁਤ ਸਭ ਦਾ ਧੰਨਵਾਦ। ਬਾਕੀ ਬੇਨਤੀ ਹੈ, ਦਸਵੀਂ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ। ਜਦੋਂ ਵੀ ਇੱਧਰ ਕਦੇ ਟਾਈਮ ਲੱਗੇ, ਮੋਗਾ ਤੇ ਬਰਨਾਲਾ, ਇਹ ਮੇਨ ਰੋਡ ਤੇ ਪਿੰਡ Himmatpura Bhagike ਜ਼ਰੂਰ ਦਰਸ਼ਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ, ਧੰਨਵਾਦ।